ਮਾਨਯੋ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਜਿਹੜਾ ਅਸੀਂ ਤਿਹਾਰ ਵੀ ਆ ਰਹੇ ਨੇ ਤਿਹਾਰ ਫੈਸਟੀਵਲ ਸੀਜ਼ਨ ਹੈ ਉਹਦੇ ਮੱਦੇ ਨਜ਼ਰ ਰੱਖਦੇ ਹੋਏ ਲੁਧਿਆਣਾ ਸ਼ਹਿਰ ਦੇ ਵੱਖ-ਵੱਖ ਥਾਵਾਂ ਜਿਵੇਂ ਕਿ ਮਾਰਕੀਟ ਸੇਲਵੇ ਸਟੇਸ਼ਨ ਪਾਰਕਿੰਗਸ ਜਾਂ ਹੋਰ ਜਿਹੜੇ ਭੀੜ-ਪੜ ਵਾਲੇ ਇਲਾਕੇ ਨੇ ਉਹਨਾਂ ਦੀ ਜਿਹੜੀ ਚੈਕਿੰਗ ਹੈ ਉਹਨਾਂ ਸੀ ਲੋਕਾਂ ਦੀ ਸੁਰੱਖਿਆ ਨੂੰ ਮੱਦੇ ਨਜ਼ਰ ਰੱਖਦੇ ਹੋਏ ਚੈਕਿੰਗ ਕਰ ਰਹੇ ਆ ਤੇ ਅੱਜ ਜਿਹੜਾ ਜ਼ੋਨ 1 ਦੇ ਵਿੱਚ ਸਾਡਾ ਲੁਧਿਆਣਾ ਰੇਲਵੇ ਸਟੇਸ਼ਨ ਪੈਂਦਾ ਹੈਗਾ ਅਸੀਂ ਇੱਥੇ ਚੈਕਿੰਗ ਕਰ ਰਹੇ ਆ ਇਸ ਤੋਂ ਇਲਾਵਾ ਇਸ ਸਟੇਸ਼ਨ ਦੇ ਬਾਹਰ ਜਿਹੜੀ ਪਾਰਕਿੰਗ ਹੈ ਜਿੱਥੇ ਕਾਫੀ ਜ਼ਿਆਦਾ ਟੂ व्हीਲਰਸ پارک ਹੁੰਦੇ ਆ ਅਸੀਂ ਉੱਥੇ ਵੀ ਜਿਹੜੀ ਅੱਜ ਇਹ ਚੈਕਿੰਗ ਕੀਤੀ ਉਹ ਤੁਸੀਂ ਪ੍ਰੋਪਰ ਜਿੰਨੇ ਟੂ व्हीਲਰਸ ਖੜੇ ਨੇ ਉਹਨਾਂ ਨੂੰ ਅਸੀਂ ਵਾਹਨ ਐਪ ਦੇ ਥਰੂ ਅਸੀਂ ਜਿਹੜਾ ਚੈੱਕ ਕਰ ਰਹੇ ਆ ਇਸ ਤੋਂ ਇਲਾਵਾ ਜਿਹੜਾ ਉੱਥੇ ਮੈਨੇਜਰ ਹੈਗਾ ਠੇਕੇਦਾਰ ਹੈਗਾ ਪਾਰਕਿੰਗ ਦਾ ਉਹਨੂੰ ਹਿਦਾਇਤ ਦਿੱਤੀ ਗਈ ਹੈ ਕੀ ਕੋਈ ਵੀ ਵਹੀਕਲ ਜਿਹੜਾ ਇੱਥੇ ਹੈਗਾ ਜਦੋਂ ਕੋਈ پارک ਹੁੰਦਾ ਹੈ ਤਾਂ ਜਿਹੜਾ ਉਹਦਾ ਓਨਰ ਹੈ ਜਾਂ ਜਿਹੜਾ ਕੋਈ ਪਾਰਕਰ ਆਂਦਾ ਉਹ ਉਹ ਪ੍ਰੋਪਰ ਉਹਦੀ ਜਿਹੜੀ ਆਈਡੈਂਟੀਟੀ ਹੈ ਉਹਦਾ ਰਿਕਾਰਡ ਜਿਹੜਾ ਉਹਦਾ ਲਿੱਤਾ ਜਾਵੇ ਆਈਡੈਂਟੀਟੀ ਪ੍ਰੂਫ ਲਿੱਤਾ ਜਾਵੇ ਇਸ ਤੋਂ ਇਲਾਵਾ ਅਸੀਂ ਚੈੱਕ ਕਰ ਰਹੇ ਹਾਂ ਕਿ ਜਿਹੜਾ ਕੋਈ ਪੁਰਾਣੇ ਵਹੀਕਲਸ ਉੱਥੇ ਬਹੁਤ ਜ਼ਿਆਦਾ ਖੜੇ ਨੇ ਉਹਨਾਂ ਨੂੰ ਜਿਹੜਾ ਐਸਐਚਓ ਹਦਾਇਤ ਦਿੱਤੀ ਹੈ ਉਹਨਾਂ ਨੂੰ ਇਮੀਡੀਏਟਲੀ ਵੈਰੀਫਾਈ ਕੀਤਾ ਜਾਵੇ ਤੇ ਉਹ ਚੈੱਕ ਕੀਤਾ ਜਾਵੇ ਕਿ ਜਿਹੜਾ ਕੋਈ ਬਹੁਤ ਜ਼ਿਆਦਾ ਪੁਰਾਣਾ ਖੜਾ ਹੈ ਉਹ ਕਿਤੇ ਕ੍ਰਾਈਮ ਦੇ ਵਿੱਚ ਯੂਜ਼ ਤਾਂ ਨਹੀਂ ਹੋਇਆ ਜਾਂ ਉਹ ਜਿਹੜਾ ਟੂ-ਵੀਲਰ ਹੈ ਕਿਸੇ ਕੋਈ ਚੋਰੀ ਦਾ ਤਾਂ ਇਸ ਤੋਂ ਇਲਾਵਾ ਸੀ ਜਿਹੜੀ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੇ ਆ ਤਾਂ ਕਿ ਜਿਹੜਾ ਵੀ ਕੋਈ ਲੋਕ ਸੁਰੱਖਿਅਤ ਮਹਿਸੂਸ ਕਰਨ ਤੇ ਇਸ ਤੋਂ ਇਲਾਵਾ ਜਿਹੜਾ ਵੀ ਕੋਈ ਮਾੜਾ ਅਨਸਰ ਹੈ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਵਿੱਚ ਸੇਫਟੀ ਦੀ ਭਾਵਨਾ ਪੈਦਾ ਹੋ ਸਕੇ ਤੇ ਲੁਧਿਆਣਾ ਪੁਲਿਸ ਆਲਵੇਜ਼ ਰੈਡੀ ਔਰ ਸਰਵਿਸ ਤੇ ਅਸੀਂ ਵੱਧ ਤੋਂ ਟੜਕੇ ਜਿਹੜਾ ਲੋਕਾਂ ਨੂੰ ਸੇਫ ਰਹਿਣ ਦੀ ਅਪੀਲ ਕਰਦੇ ਆ ਤੇ ਇਸ ਤੋਂ ਇਲਾਵਾ ਜੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਤੁਹਾਨੂੰ ਕੋਈ ਮਾੜਾ ਸ਼ੱਕੀ ਵਿਅਕਤੀ ਬਾਰੇ ਪਤਾ ਲੱਗਦਾ ਹੈ ਜਾਂ ਸ਼ੱਕੀ ਵਸਤੂ ਬਾਰੇ ਪਤਾ ਲੱਗਦਾ ਤਾਂ ਉਹਦੀ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਕੰਟਰੋਲ ਰੂਮ ਤੇ ਦੇ ਦੇ